ਲਿਆ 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 ਅੱਗੇ ਹੋ। ਭਾਜੀ ਉਹ ਕੀ ਹੋਇਆ ਕੀ?
ਕੁਛ ਨਹੀਂ ਹੋਇਆ ਵੀਰ ਜੀ, ਬਿਲਕੁਲ ਕੋਈ ਗੱਲਬਾਤ ਹੀ ਨਹੀਂ ਹੋਈ ਤੇ ਬਿਲਕੁਲ ਇੱਥੋਂ ਹੀ, ਕੋਈ ਗੱਲਬਾਤ ਨਹੀਂ ਹੋਈ ਬਿਲਕੁਲ।
ਤੁਸੀਂ ਆਏ ਕਿੱਥੋਂ?
ਮੈਂ ਆਉਂਦੇ ਤਾਂ ਕਾਲੇ ਸਰਪੰਚੀ ਉਹ ਉਹਨੇ ਸਾਰਾ ਕੀਤਾ, ਉਹ ਗੁੰਡਿਆਂ ਨੂੰ ਕੀਤਾ ਵੀ ਫੜ ਲਓ ਨੇ, ਮੈਨੂੰ ਕੁੱਟ ਮਾਰਿਆ ਨਾਲ ਬੜੀ ਕੀਤੀ ਆ। ਹਾਂਜੀ, ਵਾਹ ਮਾਰਿਆ ਨੂੰ ਸੜਕ ਦੇ ਵਿੱਚ ਮਾਰਿਆ, ਚੁੱਕ ਚੁੱਕ ਕੇ ਮਾਰਿਆ, ਮੈਂ ਕਿਹਾ ਮੁੜ ਕੇ ਛਡਾਇਆ ਜਿਨ੍ਹਾਂ ਨੇ। ਹਾਂਜੀ, ਅਸੀਂ congress ਦੇ। ਹਾਂਜੀ, ਇਹਨਾਂ ਨੇ ਮਾਰਿਆ ਆਮ ਪਾਰਟੀ ਵਾਲਿਆਂ ਨੇ, ਤੇ ਕਾਲਾ ਸਰਪੰਚ ਮੌਕੇ ਦਾ ਉਹਨੇ ਗੁੰਡੇ ਮੰਗਾਏ ਆ ਇੱਥੇ ਤੇ ਉਹਨੇ ਕੁੱਟ ਮਾਰ ਕਰਾਈ ਆ। ਉਹਨੇ ਤਾਂ ਪੂਰਾ ਇੱਥੇ ਦਹਿਸ਼ਤ ਪਾਈ, ਵੋਟ ਨਹੀਂ ਪਾਉਣ ਦੇਣ ਡਿਆ ਕਿਸੇ ਨੂੰ।
ਆਹ ਵੇਖੋ ਵੇਖੋ।
ਕੋਈ ਮੈਂ ਇੱਥੇ congress ਨੇ ਕਰਾਈ ਨਹੀਂ, ਕਿਸੇ ਨੇ ਕੀਤੀ, ਕਿਸੇ ਨੇ ਕੋਈ।
ਪੰਜੀ ਬੰਦੇ ਆ ਸਾਲ ਦੇ ਨਾਈ ਨੂੰ ਕੁੱਟਿਆ। ਉਹ ਗੱਡੀ ਅਜੇ ਵੀ ਇੱਥੇ ਲੱਗੀ, ਗੱਡੀ ਉਹਨਾਂ ਦੀ ਆਪਣੀ ਨਹੀਂ ਹੈ। ਤਾਈਓ ਕਹਿੰਦੇ ਚਾਬੀ ਨਹੀਂ, ਚਾਬੀ ਉਹੀ ਉਹ। ਇੱਕ ਵਾਰ ਤੁਸੀਂ ਵੀਡੀਓ ਬਣਾ ਕੇ ਦੱਸੋ ਵੀ ਆਹ ਵੇਖੋ ਜੀ, ਇਹ ਤਾਂ ਸਾਡੇ ਸਾਹਮਣੇ ਤੋੜੇ। ਆਹੋ, ਬਾਹਰੋਂ ਆਈ ਆ। ਆਹੋ ਆਹੋ।
ਫਿਰ ਮਾੜੇ ਚੰਗੇ ਬੰਦਿਆਂ ਦੀ ਹੋਣੀ ਉਹ।
ਬਿਲਕੁਲ।
ਨਜ਼ਰ ਆ ਰਹੀ ਹੈ।
ਉਹ ਚਾਬੀ ਮਾਰੀ ਗਈ ਆ, ਬੰਦਾ ਵੀ ਫੜਿਆ ਗਿਆ।
ਤਸਵੀਰ ਸਾਰੇ ਦੇਖੋ, ਹਰ ਦੋਨਾਂ ਦੇ ਵੱਲੋਂ ਇਲਜ਼ਾਮਬਾਜ਼ੀ ਦਾ ਦੌਰ ਜਾਰੀ ਹੈ।
ਇਹਨਾਂ ਵਿੱਚੋਂ ਕੱਢ ਕੇ ਮੈਂ ਕਿਹਾ ਵੇਲੋ ਸਾਜੀ ਇੱਕ ਬੰਦਾ ਕਰਕੇ ਘਲਾਉਂਦੇ।
ਨਹੀਂ ਤੇ ਕਿਉਂ ਮੈਂ ਆਉਣਾ ਨਹੀਂ? ਜਦੋਂ ਇੱਥੇ ਇੱਥੇ ਉਹਨਾਂ ਨੂੰ ਕੁੱਟਣ ਗਿਆ, ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜਿਆ, ਮੈਂ ਤੇ ਨਹੀਂ ਲਿਆਂਦਾ ਬਾਹਰੋਂ ਕੋਈ, ਮੈਂ ਤੇ ਆਪ ਆਇਆ। ਮੈਂ ਇੱਥੇ ਫਿਰ ਸਕਦਾ, ਮੈਂ ਇੱਥੋਂ ਦਾ ਰਹਿਣ ਵਾਲਾ।
ਸਰ, ਇਹ ਬੰਦੇ ਅ, ਜਿਹੜੇ ਫੜੇ ਗਏ?
ਨਹੀਂ ਫੜੇ ਗਏ, ਉਹਨਾਂ ਨੂੰ ਪੁੱਛੋ। ਗੈਂਗਸਟਰ ਗੈਂਗਸਟਰ ਜਿਹੜੇ ਉਹ ਫੜੇ ਗਏ ਨੇ ਔਰ ਅੰਦਰ ਡੀਐਸਪੀ ਡਰਦਾ ਅੰਦਰ ਨਹੀਂ ਜਾ ਰਿਹਾ। ਗੱਡੀ ਬਾਹਰ ਖੜੀ, ਉਹ ਵੀ ਨਹੀਂ ਫੜੀ।
ਕਿੰਨੇ ਕੁ ਲੋਕ ਲੱਗਦਾ ਅੰਦਰ ਨੇ?
ਪਤਾ ਨਹੀਂ ਆ ਸਾਹਮਣੇ ਜਿਹੜਾ ਦਰਵਾਜ਼ਾ ਬੰਦ ਹੈ, ਇਹਦੇ ਚ ਪਤਾ ਨਹੀਂ ਕਿੰਨੇ ਅੰਦਰ ਨੇ, ਵੇਖਿਆ ਮੈਂ- ਹਾਂ, ਭੱਜਦੇ ਫੜੇ, ਜਿਹੜੇ ਵੀ ਕੰਧਾਂ ਟੱਪ ਕੇ ਭੱਜ ਰਹੇ ਸੀ, ਉਹ ਫੜੇ ਵੀ ਨੇ।
ਲੋਕ ਭੱਜਦੇ ਫੜੇ ਵੀ ਇਹਨਾਂ ਨੇ? ਤਰਨ ਤਾਰਨ ਤੋਂ ਗਏ ਕਹਿੰਦੇ ਜੀ।
ਵੀ ਕਹਿੰਦੇ ਉਹਨਾਂ ਨੂੰ ਪਤਾ ਕਿ ਪੁਲਿਸ ਨੂੰ ਕਿੱਥੋਂ ਦੇ, ਮੈਂ ਤਾਂ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ।
ਪੁਲਿਸ ਕੋਆਪਰੇਟ ਕਰਨ
ਪੁਲਿਸ ਤੇ ਮਰੀ ਪਈ ਆ, ਮਰੀ ਪੁਲਿਸ ਆ। ਅਹ ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਸਾਹਮਣੇ ਦਰਵਾਜ਼ਾ ਨਹੀਂ ਖੁਲਵਾ ਸਕੀ ਪੁਲਿਸ।
ਕੀ ਲੱਗਦਾ ਇਹ ਸਾਰਾ ਸਰਕਾਰ ਦੇ ਦਬਾਅ ਤੇ ਨਹੀਂ ਚੱਲਦਾ?
ਤੁਸੀਂ ਹੋਰ ਕਿਤੇ ਮੇਰੇ ਤੋਂ ਪਾਸੇ ਲਈ ਚੱਲ ਰਿਹਾ, ਕਿਉਂਕਿ ਭਗਵੰਤ ਮਾਨ ਨੂੰ ਪਤਾ ਕਿ ਹਾਰੇਗਾ ਸੀਟ, ਉਹ ਗੁੰਡਾਗਰਦੀ ਕਰਵਾ ਰਿਹਾ, ਚੀਫ ਮਿਨਿਸਟਰ ਕਰਵਾ ਰਿਹਾ।
ਰੰਧਾਵਾ ਸਾਹਿਬ, ਕਿੰਨੇ ਕੁ ਬੂਥਾਂ ਤੇ ਇਸ ਤਰੀਕੇ ਨਾਲ
ਤਕਰੀਬਨ ਵੇਖੋ ਨਾ, ਪੁਜਰਾਜ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਆ। ਸਾਡਾ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹਦਾ ਉਹਦੀ ਵੀ ਇਹਨਾਂ ਨੇ ਪੱਗ ਲਾਈ ਆ।
ਰੰਧਾਵਾ ਸਾਹਿਬ, ਇਹ ਦਿਨ ਚੜਿਆ ਵਾ, ਵੋਟਾਂ ਸ਼ੁਰੂ ਹੋਈਆਂ ਤੇ ਇਹ ਹਾਲਾਤ ਪੈਦਾ ਹੋ ਗਏ ਜੀ। ਇਸ ਤਰੀਕੇ ਨਾਲ ਤੇ ਇਹ ਜ਼ਿਆਦਾ ਗੁੰਡਾਗਰਦੀ ਪੈਦਾ ਹੋ ਜਾਏਗੀ।
ਹੈ। ਉਹ ਗੁੰਡਾਗਰਦੀ ਤੁਹਾਡਾ ਕੋਈ ਗੱਲ ਨਹੀਂ, ਮੈਂ ਆ ਗਿਆ, ਟੈਨਸ਼ਨ ਨਾ ਲਓ ਤੁਸੀਂ।
ਇੱਕ ਪੁਲਿਸ ਨੇ ਇੱਕ ਵਿਅਕਤੀ ਨੂੰ ਇੱਥੋਂ ਫੜਿਆ ਹੈ, ਉਹ ਤਰਨਤਾਰਨ ਦਾ ਵਿਅਕਤੀ ਸੀਗਾ, ਤਰਨਤਾਰਨ ਦਾ ਵਿਅਕਤੀ ਸੀਗਾ।
ਕੋਈ ਗੱਲ ਨਹੀਂ, ਮੈਂ ਆ ਗਿਆ, ਹੁਣ ਦੇਖਦਾ ਮੈਂ ਕੌਣ- ਕਿਹੜੀ ਗੁੰਡਾਗਰਦੀ।
ਉਹ ਆਰੋਪ ਲਗਾ ਰਹੇ ਕਿ ਗੈਂਗਸਟਰ ਦੇ ਲੋਕਾਂ ਨੇ ਆ ਕੇ ਉਹਨਾਂ ਦੇ ਇੱਕ ਵਿਅਕਤੀ ਨਾਲ ਕੁੱਟਮਾਰ ਕੀਤੀ।
ਕਹਿਣਾ ਕੋਈ ਅੱਗਜਣੀ ਵਗੈਰਾ ਦੀ ਕੋਸ਼ਿਸ਼ ਕੀਤੀ ਗਈ ਆ ਕੇ।
ਦੇਖੋ ਜੀ, ਇਹਨਾਂ ਲੋਕਾਂ ਨੇ ਗੈਂਗਸਟਰ ਪਾਲੇ, ਅੱਜ ਇਹਨਾਂ ਨੂੰ ਗੈਂਗਸਟਰਾਂ ਕੋਲ ਡਰ ਆਉਂਦਾ। ਮੇਰੀ ਗੱਡੀਆਂ ਨੇ, ਮੇਰੀਆਂ ਗੱਡੀਆਂ ਦੇ ਨਾਲ ਦੇਖੋ ਕਿਹੜਾ ਗੈਂਗਸਟਰ ਆਇਆ। ਮੇਰੇ ਘਰ ਦੇ ਪਰਿਵਾਰ ਆ, ਮੇਰਾ ਬੇਟਾ, ਮੈਂ ਆਇਆ ਵਾਂ, ਆ ਮੇਰਾ ਰਿਸ਼ਤੇਦਾਰ ਮੇਰੇ ਨਾਲ ਨੇ। ਦੱਸੋ ਜੀ ਕਿਹੜਾ ਗੈਂਗਸਟਰ ਹੈ? ਜਿਹੜੇ ਬੰਦਿਆਂ ਨੇ ਗੈਂਗਸਟਰ ਖੁਦ ਪਾਲੇ ਨੇ, ਅੱਜ ਇਹਨਾਂ ਲੋਕਾਂ ਨੂੰ ਉਹਨਾਂ ਗੈਂਗਸਟਰਾਂ ਕੋਲ ਡਰ ਆਉਣ ਲੱਗ ਗਿਆ। ਠੀਕ ਨਹੀਂ? ਇਹ ਬੰਦਾ ਤਾਂ ਗਿੱਜਾ, ਕ- ਪਿਛਲੀ ਪੰਜਾਂ ਸਾਲਾਂ ਚ ਇਹਨੇ ਛੇ ਸੱਤ ਕਤਲ ਕਰਵਾਤੇ dera baba nanak ਹਲਕੇ ਚ। ਇਹਨੂੰ ਕਿਹੜਾ ਲੋਕ ਨਹੀਂ ਜਾਣਦੇ?
ਪਰ ਤੁਸੀਂ ਹੁਣ ਦੋਨੋਂ ਲੀਡਰ ਇੱਥੇ ਖੜੇ ਹੋ, ਵਰਕਰ ਤੁਹਾਡੇ ਆਮੋ ਸਾਹਮਣੇ ਹੋ ਰਹੇ ਨੇ, ਆਪਸ ਦੇ ਵਿੱਚ ਝੜਪ ਵੀ ਦੇਖਣ ਨੂੰ ਮਿਲੀ। ਹੁਣ ਤੁਸੀਂ ਸਥਿਤੀ ਕੰਟਰੋਲ 'ਚ ਕਰੋਗੇ?
ਕੋਈ ਵੋਟ ਵੋਟ ਪ੍ਰੋਪਰ ਲੋਕਾਂ ਨੇ ਵੋਟ ਪਾਉਣੀ ਆ। ਸੁਣੋ, ਇਹਨੇ ਵੇਖ-
ਸੁੱਖੀ ਰੰਧਾਵੇ ਨੇ ਆਣ ਕੇ ਸ਼ਹਿ ਦਿੱਤੀ, ਉਹਨੇ ਬੰਦੇ ਨੇ ਡਾਂਗ ਮਾਰੀ ਮੇਰੇ ਬਾਂਹ ਦੇ ਵੱਜੀ, ਵੀਡੀਓ ਪੂਰੀ ਕੈਪਚਰ ਹੈ। ਚਾਰ ਫੁੱਟ ਤੇ ਸੁੱਖੀ ਪਿੱਛੇ ਖਲੋਤਾ ਉਹਦੇ।
ਮੇਰੇ ਗ-
ਉਹਦੇ ਇਸ਼ਾਰੇ ਤੇ ਡਾਂਗ ਵੱਜੀ ਮੇਰੇ ਡਾਂਗ।
ਤਾਂ ਹੁਣ ਤੁਸੀਂ ਆਪਣੇ ਵਰਕਰਾਂ ਨੂੰ ਸ਼ਾਂਤ ਕਰਾਉਣ ਆਏ ਹੋ
ਕੋਈ ਮੈਂ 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 ਸੁਣੋ ਜੀ, ਵੇਖੋ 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 ਜੀ, ਮੈਂ ਲੋਕਾਂ ਨੂੰ, ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਜਿੱਤ ਵਾਲੇ ਬੰਨੇ ਜਾ ਰਹੇ ਹੋ। ਜਿਹੜਾ ਬੰਦਾ ਹਾਰਦਾ ਉਹ ਗੁੰਡਾਗਰਦੀ ਕਰਦਾ, ਉਹ ਬੁਖਲਾਇਆ ਫਿਰਦਾ। ਮੈਂ aam admi party ਦੇ ਡੇਰਾ ਬਾਬਾ ਨਾਨਕ ਦੇ ਸਾਰੇ ਵੋਟਰਾਂ ਸਪੋਰਟਰਾਂ ਨੂੰ ਬੇਨਤੀ ਕਰਦਾ, ਸ਼ਾਂਤਮਈ ਮਾਹੌਲ ਨਾਲ ਤੁਸੀਂ ਵੋਟਾਂ ਪਾਓ। ਵੋਟਾਂ ਲੋਕਾਂ ਨੇ ਪਾਉਣੀਆਂ, ਲੀਡਰਾਂ ਨੇ ਵੋਟਾਂ ਤਾਂ ਪਾਉਣੀਆਂ ਨਹੀਂ। ਲੀਡਰਾਂ ਦਾ ਆਪਣਾ ਕੰਮ ਆ, ਠੀਕ ਆ, ਪ੍ਰਚਾਰ ਕਰਨਾ ਹੀ ਪ੍ਰਚਾਰ ਕਰ ਲਿਆ। ਹੁਣ ਲੀਡਰਾਂ ਦਾ ਕੰਮ ਕੀ ਆ?
ਹੁਣ ਆਪਾਂ ਕਿਸੇ ਨੂੰ, ਮੇਰੇ ਗੱਲ ਸੁਣੋ, ਲੋਕ ਲੋਕ ਲੋਕ
ਇਹ ਬੂਥ ਇਹ ਬੂਥ ਉਹਨਾਂ ਨੂੰ
ਪੋਲਿੰਗ ਪ੍ਰੋਸੈਸ ਨੂੰ ਪੋਲਿੰਗ ਪ੍ਰੋਸੈਸ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ।
ਵੇਖੋ ਜੀ, ਇਹਨਾਂ ਇਹਨਾਂ ਦਾ ਦਿਮਾਗ 'ਚ ਇੱਕੋ ਗੱਲ ਹੈ ਕਿ ਜਿੰਨਾ ਪਿੰਡਾਂ 'ਚੋਂ ਇੱਥੋਂ ਘੱਟੋ ਘੱਟ ਹਮੇਸ਼ਾ ਹੀ ਮੈਂ ਬੜੀ ਵੱਡੀ ਲੀਡ ਤੇ ਜਿਹੜਾ ਵਾ ਚੌਵੀ 'ਚ ਮੈਂ ਜਿੱਤਿਆ। ਇਹਨਾਂ ਬੰਦਿਆਂ ਨੂੰ ਇਹ ਕਿ ਜਿੱਥੋਂ ਇਹ aam admi party ਵੱਡੀ ਲੀਡ ਤੇ ਜਿੱਤੀ, ਉੱਥੇ ਆਣ ਕੇ ਇਹਨਾਂ ਖਰਾਬੀ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਲੋਕ ਇਹਨਾਂ ਦੇ ਚਿਹਰੇ ਨੂੰ ਬਿਲਕੁਲ ਸਮਝ ਚੁੱਕੇ ਨੇ। ਲੋਕਾਂ ਨੇ ਇਹਨਾਂ ਨੂੰ ਮੂੰਹ ਤੋੜ ਜਿਹੜਾ ਜਵਾਬ ਅੱਜ ਦੇਣਾ ਵਾ, ਇਸ ਕਰਕੇ ਇਹਨਾਂ ਦੀ ਬੁਗਲਾਹਟ ਦੀ ਨਤੀਜਾ।
ਇੱਕ ਤਰਨ ਤਾਰਨ ਤੋਂ।